ਏਸੀਪੀ ਵੈਸਟ ਤੇ ਐਸਐਚਓ ਸਰਾਭਾ ਨਗਰ ਦੀ ਟੀਮ ਨੂੰ ਜਿਹੜੀ ਬਹੁਤ ਵੱਡੀ ਜਿਹੜੀ ਸਫਲਤਾ ਤੇ ਵਧੀਆ ਸਫਲਤਾ ਜਿਹੜੀ ਹਾਸਿਲ ਹੋਈ ਹੈ। ਇਹਨਾਂ ਦੀ ਟੀਮ ਨੇ ਇੱਕ ਜਿਹੜਾ ਕੁਖਿਆਤ ਅਪਰਾਧੀ ਸੀਗੇ ਦੋ, ਇੱਕ ਗੁਰਦੀਪ ਸਿੰਘ ਵਿੱਕੀ ਤੇ ਹਰਪ੍ਰੀਤ ਸਿੰਘ ਰਿੱਕੀ ਹੈ, ਇਹਨਾਂ ਨੂੰ ਗ੍ਰਿਫਤਾਰ ਕੀਤਾ। ਜਿਹੜਾ ਇਹ ਦੋਨੋਂ ਮੁੱਲਾਂਪੁਰ ਦੇ ਰਹਿਣ ਵਾਲੇ ਨੇ, ਦੋਨੋਂ ਭਰਾ ਨੇ। ਇਹਨਾਂ ਨੇ 29 ਤਰੀਕ ਨੂੰ ਜਿਹੜਾ ਹੈਗਾ ਕਿ ਆਪਣੀ ਇਨੋਵਾ ਗੱਡੀ ਲੈ ਕੇ, ਵੈਪਨ ਲੈ ਕੇ, ਨਜਾਇਜ਼ ਅਸਲਾ ਇਹਨਾਂ ਕੋਲ ਹੈਗਾ, ਉਹ ਲੈ ਕੇ ਤੇ ਇਹਨਾਂ ਨੇ ਜਿਹੜਾ ਹੈਗਾ ਲੁੱਟਾਂ ਖੋਹਾਂ ਕਰਦੇ ਨੇ ਤੇ ਇਹਨਾਂ ਨੇ ਸਰਾਭਾ ਨਗਰ ਦੇ ਏਰੀਏ ਵਿੱਚ ਇੱਕ ਬੰਦੇ ਕੋਲੋਂ ਜਿਹੜੇ ਪੈਸੇ ਵੈਪਨ ਦਿਖਾ ਕੇ ਪੈਸੇ ਖੋਹਣ ਦੀ ਕੋਸ਼ਿਸ਼ ਕੀਤੀ, ਜਿਹਦੇ ਵਿੱਚ ਲੋਕਾਂ ਨੇ ਵੀ ਇਹਨਾਂ ਨੂੰ ਜਿਹੜਾ ਹੈਗਾ ਫੜਨ ਦੀ ਕੋਸ਼ਿਸ਼ ਕੀਤੀ, ਲੇਕਿਨ ਇਹ ਮੌਕੇ ਤੋਂ ਫਰਾਰ ਹੋ ਗਏ। ਉਸ ਤੋਂ ਬਾਅਦ ਪੁਲਿਸ ਨੇ ਜਿਹੜਾ ਕੇਸ ਰਜਿਸਟਰ ਕਰਕੇ ਇਹਨਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਤੇ ਇਹਨਾਂ ਕੋਲੋਂ ਜਿਹੜਾ ਹੈਗਾ ਇੱਕ ਜਿਹੜਾ ਨਜਾਇਜ਼ ਅਸਲਾ ਹੈਗਾ, ਤੁਸੀਂ ਦੇਖ ਸਕਦੇ ਹੋ, ਪਿਸਟਲ ਹੈਗਾ 7.65 mm ਦਾ ਤੇ ਨਾਲ 7 ਰਾਊਂਡ ਨੇ, ਉਹ ਜਿਹੜੇ ਬਰਾਮਦ ਹੋਏ ਨੇ। ਤੇ ਜਿਹੜਾ ਇਹਨਾਂ 'ਚੋਂ ਜਿਹੜਾ ਦੋਸ਼ੀ ਇੱਕ ਰਿੱਕੀ ਹੈਗਾ, ਉਹ ਤੇ ਜਿਹੜਾ ਪਹਿਲਾਂ ਵੀ ਇੱਕ ਐਨਡੀਪੀਐਸ ਦਾ ਕਮਰਸ਼ੀਅਲ ਕੁਆਂਟੀਟੀ ਦਾ ਜਿਹੜਾ ਦਾਖੇ ਥਾਣੇ ਵਿੱਚ ਪਰਚਾ ਦਰਜ ਹੈਗਾ। ਤੇ ਹੁਣ ਅਸੀਂ ਇਹਦੇ ਵਿੱਚ ਇੱਕ ਦੋਸ਼ੀ ਇਹਨਾਂ ਦਾ ਹੋਰ ਸੀਗਾ ਸਾਥੀ ਜਿਹੜਾ ਸੀਗਾ ਜਤਿੰਦਰ ਸਿੰਘ ਕਾਕੀ, ਜੋ ਇਹਨਾਂ ਦੇ ਨਾਲ ਸੀਗਾ, ਜਿਹੜਾ ਕਿ ਇਹ ਹਾਲੇ ਤੱਕ ਇਹਦੀ ਗ੍ਰਿਫਤਾਰੀ ਨਹੀਂ ਹੋਈ ਹੈ ਤੇ ਅਸੀਂ ਇਹਨੂੰ ਵੀ ਜਿਹੜਾ ਜਲਦੀ ਗ੍ਰਿਫਤਾਰ ਕਰ ਲਿਆ ਜਾਏਗਾ।
ਸਰ, ਇਹ ਕੀ ਇਨੋਵਾ ਕਾਰ ਦੇ ਵਿੱਚ ਆ ਕੇ ਕਰਦੇ ਸੀ?
ਬਿਲਕੁਲ, ਜਿਹੜੀ ਇਹ ਇਨੋਵਾ ਰੇ ਕਾਰ ਜਿਹੜਾ ਸੈਂਟਰ ਆਪਣਾ ਰਿਪੇਅਰ ਸੈਂਟਰ ਚਲਾਉਂਦੇ ਨੇ ਤੇ ਜਿਹੜੀ ਇੱਕ ਸੈਕਿੰਡ ਹੈਂਡ ਇਨੋਵਾ ਕਾਰ ਹੈਗੀ ਹੈ, ਇਹ ਇਹਨਾਂ ਕੋਲ ਹੈਗੀ ਹੈ ਤੇ ਇਹ ਲੈ ਕੇ ਇਹ ਹਾਈਵੇ ਦੇ ਉੱਪਰ ਜਿੰਨੀ ਕੋਈ ਲੁੱਟ ਖੋਹ ਹੁੰਦੀ ਹੈਗੀ ਹੈ, ਇਹ ਖਾਸ ਕਰ ਜਿਹੜੀ ਇਹ ਜਗਰਾਉਂ ਮੁੱਲਾਂਪੁਰ ਵਾਲਾ ਏਰੀਆ ਹੈਗਾ, ਉੱਤੇ ਵਾਰਦਾਤ ਨੂੰ ਅੰਜਾਮ ਦਿੰਦੇ ਸੀ।
ਇਹ ਅਸਲਾ ਕਿੱਥੋਂ ਲਿਆਂਦੇ ਜੀ ਇਹਨਾਂ ਨੇ?
ਇਹ ਹਾਲੇ ਜਿਹੜੀ ਮੁੱਢਲੀ ਤਫਤੀਸ਼ ਹੈਗੀ, ਉਹਦੇ ਵਿੱਚ ਇਹ ਸਾਹਮਣੇ ਆਇਆ ਕਿ ਐਮਪੀ ਮੱਧ ਪ੍ਰਦੇਸ਼ ਤੋਂ ਇਹ ਲੈ ਕੇ ਆਏ। ਬਾਕੀ ਹੁਣ ਅਸੀਂ ਇਹਨਾਂ ਦਾ ਰਿਮਾਂਡ ਲੈ ਕੇ ਅੱਗੇ ਹੋਰ ਇਨਵੈਸਟੀਗੇਸ਼ਨ ਕਰਾਂਗੇ।
ਦੋਨੇ ਭਰਾ ਨੇ ਜੀ?
ਇਹ ਬਿਲਕੁਲ ਦੋਨੋਂ ਸਗੇ ਭਰਾ ਨੇ।